ਇੱਕ ਚੋਣ ਜਿਸ ਤਰ੍ਹਾਂ ਹੀ ਨਜ਼ਦੀਕ ਆਂਦੀ ਜਾ ਰਹੀ ਹੈ, ਉਸੇ ਤਰ੍ਹਾਂ ਹੀ ਚੋਣਾਂ ਦਾ ਅਹ, ਜਿਹੜਾ ਮਾਹੌਲ ਹੈ ਉਹ ਭਖਦਾ ਜਾ ਰਿਹਾ ਹੈ।
ਕਿ ਜਿਹੜੀ ਇਹ ਵੋਟ ਹੈ, ਇਹ ਦੇਸ਼ ਨੂੰ ਬਚਾਉਣ ਵਾਸਤੇ ਵੋਟ ਤੁਸੀਂ ਪਾਉਣੀ ਹੈ, ਤਾਨਾਸ਼ਾਹੀ ਜਿਹੜੀ ਸਰਕਾਰ ਹੈ ਉਹਨੂੰ ਲਾਂਭੇ ਕਰਨ ਵਾਸਤੇ। ਪੰਜ ਪੰਜ ਜੱਜ ਸਾਹਿਬਾਨ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ ਨਿਆਂ ਨੂੰ ਲੈ ਕੇ, ਈਡੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਅੱਜ ਮੋਦੀ ਸਾਹਿਬ ਨੂੰ ਲਾਂਭੇ ਕਰਨਾ ਬਹੁਤ ਜ਼ਰੂਰੀ ਹੈ।
ਤੇਰਾਂ ਜ਼ੀਰੋ ਦੀ ਗੱਲ ਕੀਤੀ ਜਾ ਰਹੀ ਹੈ, ਬੀਜੇਪੀ ਲਗਾਤਾਰ ਹੀ ਕਹਿ ਰਹੀ ਹੈ ਕਿ ਸਾਡੀ ਜਿੱਤ ਪੱਕੀ ਹੈ।
ਦੇਖੋ, ਕਹਿਣ ਨੂੰ ਤਾਂ ਕਹੀ ਜਾਣਗੇ ਬੀਜੇਪੀ ਵਾਲੇ, ਕਿਉਂਕਿ ਆਪਾਂ ਪਿਛਲਾ ਇਤਿਹਾਸ ਦੇਖੀਏ ਤਾਂ ਦਸ ਸਾਲ ਤੱਕ ਅ, ਬਾਅਦ ਕੋਈ ਵੀ ਸਰਕਾਰ ਰਿਪੀਟ ਨਹੀਂ ਹੁੰਦੀ।
ਲੋਕਾਂ 'ਚ ਵਿਚਰ ਰਹੇ ਹੋ, ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਕਿ ਪਾਰਟੀ ਨੂੰ ਹੁਣ ਕਹਿ ਕਹਿ ਰਹੇ ਨੇ ਕਿ ਵੋਟ ਪਾਵਾਂਗੇ?
ਮਤਲਬ ਜਿੱਥੇ ਵੀ ਅਸੀਂ ਡੋਰ ਟੂ ਡੋਰ ਲਈ ਜਾਂ ਜਿੱਥੇ ਵੀ ਅਸੀਂ ਮੀਟਿੰਗਾਂ 'ਚ ਜਾ ਰਹੇ ਹਾਂ, ਉੱਥੇ ਵੱਧ ਤੋਂ ਵੱਧ ਉਹਨਾਂ ਦਾ ਇਹੀ ਹੈ ਕਿ ਵੀ ਜਿੱਤ ਡਾਕਟਰ ਸਾਹਿਬ ਦੀ।
ਕੇਜਰੀਵਾਲ ਜੀ ਆ ਗਏ ਨੇ ਹੁਣ ਤੇ ਹੁਣ ਤੇ ਹੋਰ ਜੋਸ਼ ਹੋਏਗਾ।
ਜੇਲ੍ਹ ਕੇ ਤਾਲੇ ਟੂਟ ਗਏ, ਕੇਜਰੀਵਾਲ ਜੀ ਛੂਟ ਗਏ। ਜਿਹੜੇ ਇਹ ਵਿਰੋਧੀ ਸੀਗੇ ਸਾਡੇ, ਉਹਨਾਂ ਦੇ ਧੋਤੇ ਮੂੰਹ ਤੇ ਚਪੇੜ ਪਈ ਹੁਣ।
ਇੱਕ ਚੋਣ ਜਿਸ ਤਰ੍ਹਾਂ ਹੀ ਨਜ਼ਦੀਕ ਆਂਦੀ ਜਾ ਰਹੀ ਹੈ, ਉਸੇ ਤਰ੍ਹਾਂ ਹੀ ਚੋਣਾਂ ਦਾ ਅਹ, ਜਿਹੜਾ ਮਾਹੌਲ ਹੈ ਉਹ ਭਖਦਾ ਜਾ ਰਿਹਾ ਹੈ। ਪਟਿਆਲਾ ਤੋਂ ਅਹ, ਆਮ ਆਦਮੀ ਕ- ਜਿਹੜੇ ਕੈਂਡੀਡੇਟ ਨੇ ਡਾਕਟਰ ਬਲਵੀਰ, ਉਹ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪ੍ਰਚਾਰ ਲਈ ਵਰਕਰਾਂ ਦਾ ਉਤਸ਼ਾਹ ਇੰਨਾ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਪਹਿਲੇ ਸੰਧੂ ਸਾਹਿਬ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਤੋਂ, ਗੱਲਬਾਤ ਕਰ। ਸੰਧੂ ਸਾਹਿਬ, ਵਧੀਆ ਉਤਸ਼ਾਹ ਮਿਲ ਰਿਹਾ?
ਹਾਂ ਬਿਲਕੁਲ, ਬਹੁਤ ਵਧੀਆ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ, ਔਰ ਮੈਂ ਵੈਸੇ ਵੀ ਇਹ ਸਮਝਦਾ ਕਿ ਜਿਹੜੀ ਇਹ ਵੋਟ ਹੈ, ਇਹ ਦੇਸ਼ ਨੂੰ ਬਚਾਉਣ ਵਾਸਤੇ ਵੋਟ ਤੁਸੀਂ ਪਾਉਣੀ ਹੈ, ਤਾਨਾਸ਼ਾਹੀ ਜਿਹੜੀ ਸਰਕਾਰ ਹੈ ਉਹਨੂੰ ਲਾਂਭੇ ਕਰਨ ਵਾਸਤੇ। ਅੱਜ ਜਿਹੜਾ ਦੇਸ਼ ਦੇ ਅੰਦਰ ਮਾਹੌਲ ਹੈ, ਭਾਵੇਂ ਕੋਰਟਾਂ ਨੇ ਉਹ ਵੀ ਪ੍ਰਭਾਵਿਤ ਹੋ ਰਹੀਆਂ, ਜਿੱਥੇ ਪੰਜ ਪੰਜ ਜੱਜ ਸਾਹਿਬਾਨ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ ਨਿਆਂ ਨੂੰ ਲੈ ਕੇ, ਈਡੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਇਸੇ ਤਰੀਕੇ ਨਾਲ ਬਾਕੀ ਵੀ ਜਿੰਨੀਆਂ ਏਜੰਸੀਆਂ ਨੇ ਸਾਰੀਆਂ ਕੰਟਰੋਲ 'ਚ ਕਰ ਲਈਆਂ, ਪ੍ਰੈਸ ਦੀ ਵੀ ਕੋਈ ਆਜ਼ਾਦੀ ਨਹੀਂ ਹੈਗੀ। ਤਾਂ ਇਹੋ ਜਿਹੇ ਸੰਦਰਭ 'ਚੋਂ ਆਪਾਂ ਇਹ ਦੇਖਦੇ ਹਾਂ ਕਿ ਅੱਜ ਮੋਦੀ ਸਾਹਿਬ ਨੂੰ ਲਾਂਭੇ ਕਰਨਾ ਬਹੁਤ ਜ਼ਰੂਰੀ ਹੈ ਤੇ ਕੇਜਰੀਵਾਲ ਹੀ, ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਲੋਕ ਇਹ ਵੇਖਦੇ ਨੇ ਕਿ ਇੱਕ ਮਜ਼ਬੂਤ ਸਤੰਭ ਜਿਹੜਾ ਬਣ ਸਕਦਾ ਹੈ, ਇੰਡੀਆ ਗੱਠਜੋੜ ਦੇ ਵਿੱਚ ਜਿਹੜੇ ਅਹਿਮ ਰੋਲ ਅਦਾ ਕਰ ਸਕਦੇ ਨੇ, ਤੇ ਇਸ ਲਈ ਜਿੰਨੀਆਂ ਵੀ ਸੀਟਾਂ ਆਪ ਦੇ ਖਾਤੇ ਦੇ ਵਿੱਚ ਨੇ, ਮੇਰੇ ਖਿਆਲ 'ਚ ਜੇਕਰ ਇਹ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਜਾਂਦੀ ਹੈ ਤਾਂ ਸਮਝ ਲਓ ਲੋਕਤੰਤਰ ਦੀ ਬਹਾਲੀ ਵਾਸਤੇ ਪਾਈ ਜਾਂਦੀ ਹੈ। ਤੇ ਚੰਗਾ ਮਾਹੌਲ ਹੈ, ਤੁਸੀਂ ਨਤੀਜੇ ਵੇਖੋਗੇ। ਤੇਰਾਂ ਜ਼ੀਰੋ ਦੀ ਜਿਹੜੀ ਗੱਲ ਹੈ ਕੋਈ ਐਵੇਂ ਅਜਾਈ ਨਹੀਂ, ਇਉਂ ਹੀ ਕਿਤੇ ਕਹਿਤੀ ਹੋਵੇ, ਨਤੀਜਾ ਅੱਛਾ ਆਏਗਾ।
ਤੇਰਾਂ ਜ਼ੀਰੋ ਦੀ ਗੱਲ ਕੀਤੀ ਜਾ ਰਹੀ ਹੈ, ਬੀਜੇਪੀ ਲਗਾਤਾਰ ਹੀ ਕਹਿ ਰਹੀ ਹੈ ਕਿ ਸਾਡੀ ਜਿੱਤ ਪੱਕੀ ਹੈ।
ਦੇਖੋ, ਕਹਿਣ ਨੂੰ ਤਾਂ ਕਹੀ ਜਾਣਗੇ ਬੀਜੇਪੀ ਵਾਲੇ, ਕਿਉਂਕਿ ਆਪਾਂ ਪਿਛਲਾ ਇਤਿਹਾਸ ਦੇਖੀਏ ਤਾਂ ਦਸ ਸਾਲ ਤੱਕ ਅ, ਬਾਅਦ ਕੋਈ ਵੀ ਸਰਕਾਰ ਰਿਪੀਟ ਨਹੀਂ ਹੁੰਦੀ। ਵੈਸੇ ਵੀ ਜਿਹੜੀ ਮੋਦੀ ਸਾਹਿਬ ਨੇ ਭ੍ਰਿਸ਼ਟਾਚਾਰੀ ਜਾਂ ਤਾਨਾਸ਼ਾਹੀ ਦਾ ਜਿਹੜਾ ਰਵੱਈਆ ਉਹਨਾਂ ਦਾ, ਜਾਂ ਜਿੰਨੀ ਮਹਿੰਗਾਈ ਮਤਲਬ ਸਿਖਰਾਂ ਤੇ ਪਹੁੰਚੀ ਹੋਈ ਹੈ, ਤਾਂ ਲੋਕਾਂ ਨੇ ਪੂਰਾ ਆਪਣਾ ਮਨ ਬਣਾਇਆ ਹੋਇਆ ਵੀ ਇਸ ਵਾਰ ਜਿਹੜੀ ਹੈ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ।
ਲੋਕਾਂ 'ਚ ਵਿਚਰ ਰਹੇ ਹੋ, ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਕਿ ਪਾਰਟੀ ਨੂੰ ਹੁਣ ਕਹਿ ਕਹਿ ਰਹੇ ਨੇ ਕਿ ਵੋਟ ਪਾਵਾਂਗੇ?
ਹਾਂਜੀ, ਬਹੁਤ ਅੱਛਾ ਰਿਸਪੌਂਸ ਹੈ ਜੀ। ਮਤਲਬ ਜਿੱਥੇ ਵੀ ਅਸੀਂ ਡੋਰ ਟੂ ਡੋਰ ਲਈ ਜਾਂ ਜਿੱਥੇ ਵੀ ਅਸੀਂ ਮੀਟਿੰਗਾਂ 'ਚ ਜਾ ਰਹੇ ਹਾਂ, ਉੱਥੇ ਵੱਧ ਤੋਂ ਵੱਧ ਉਹਨਾਂ ਦਾ ਇਹੀ ਹੈ ਕਿ ਵੀ ਜਿੱਤ ਡਾਕਟਰ ਸਾਹਿਬ ਦੀ ਹੋਈ।
ਡਾਕਟਰ ਸਾਹਿਬ ਦੀ ਜਿੱਤ ਹੋਏਗੀ। ਸਾਡੇ ਨਾਲ ਮੈਮ ਵੀ ਮੌਜੂਦ ਹੈ। ਮੈਮ, ਕੇਜਰੀਵਾਲ ਜੀ ਆ ਗਏ ਨੇ ਹੁਣ ਤੇ ਹੁਣ ਤੇ ਹੋਰ ਜੋਸ਼ ਹੋਏਗਾ।
ਸਾਰਿਆਂ ਦੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਜਤਿੰਦਰ ਕੌਰ, ਐਸਕੇ ਬਲਾਕ ਪ੍ਰਧਾਨ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਕੇਜਰੀਵਾਲ ਸਾਹਿਬ ਕੁਝ ਟਾਈਮ ਜੇਲ੍ਹ ਵਿੱਚੋਂ ਰਹਿ ਕੇ ਤੇ ਜ਼ਮਾਨਤ ਤੇ ਰਿਹਾ ਹੋ ਕੇ ਆਏ ਨੇ। ਸਾਡੇ ਸਭ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ। ਤੇ ਜਿਵੇਂ ਹੁਣ ਉਸ ਦਿਨ ਦੇ ਹੀ ਕਹਿ ਰਹੇ ਨੇ ਵੀ ਜੇਲ੍ਹ ਕੇ ਤਾਲੇ ਟੂਟ ਗਏ, ਕੇਜਰੀਵਾਲ ਜੀ ਛੂਟ ਗਏ। ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਕਹਿੰਦੇ ਨੇ ਕਿ ਤੀਹ ਚਾਲੀ ਪਰਸੈਂਟ ਵੋਟ ਦਾ ਹੁਣ ਫਰਕ ਪਏਗਾ। ਕਿੱਥੇ ਪਹਿਲਾਂ ਜਿਹੜੇ ਇਹ ਵਿਰੋਧੀ ਸੀਗੇ ਸਾਡੇ, ਉਹਨਾਂ ਦੇ ਧੋਤੇ ਮੂੰਹ ਤੇ ਚਪੇੜ ਪਈ। ਹੁਣ ਉਹ ਸੋਚ ਰਹੇ ਸੀ ਵੀ ਕੇਜਰੀਵਾਲ ਤਾਂ ਅੰਦਰ ਏ ਤੇ ਹੁਣ ਸਮਝੋ ਕਿ ਵੋਟ ਬੈਂਕ ਖਰਾਬ ਹੋ ਗਿਆ ਇਹਨਾਂ ਦਾ। ਪਰ ਨਹੀਂ, ਹੁਣ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਏ ਤੇ ਹੁਣ ਕੇਜਰੀਵਾਲ ਸਾਹਿਬ ਹਰ ਇੱਕ ਥਾਂ ਤੇ ਜਾ ਕੇ ਪਾਰਟੀ ਦਾ ਪ੍ਰਚਾਰ ਕਰਨਗੇ ਤੇ ਪਹਿਲਾਂ ਨਾਲੋਂ ਵੀ ਉਹਨਾਂ ਨੂੰ ਵੱਧ ਵੋਟ ਮਿਲੇਗੀ। ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈਗਾ, ਜਿਵੇਂ ਕਹਿੰਦੇ ਸੀ ਕਿ ਐਤਕੀ ਪੰਜਾਬ ਬਣੇਗਾ ਹੀਰੋ, ਸੰਸਦ ਵਿੱਚ ਵੀ ਤੇਰਾਂ ਜ਼ੀਰੋ, ਤੇ ਤੇਰਾਂ ਦੀਆਂ ਤੇਰਾਂ ਬਾਹਾਂ ਉਹਨਾਂ ਨੂੰ ਮਿਲਣਗੀਆਂ, ਜਿਹੜਾ ਕਿ ਉਹਨਾਂ ਨੂੰ ਹੋਰ ਵੀ ਅੱਗੋਂ ਮਜ਼ਬੂਤ ਕਰਨਗੀਆਂ। ਧੰਨਵਾਦ ਜੀ।
ਵੈਸੇ ਇਸ ਵਾਰ ਬੜਾ ਮੈਂ ਕੱਲ ਅਸੀਂ ਉੱਥੇ ਜਦੋਂ ਅਰਵਿੰਦ ਜੀ ਜੇਲ੍ਹ ਚੋਂ ਬਾਹਰ ਆਏ ਨੇ ਤਾਂ ਕੱਲ ਪਹਿਲਾਂ ਹਨੂੰਮਾਨ ਮੰਦਿਰ ਦਿੱਲੀ ਉੱਥੇ ਮੱਥਾ ਟੇਕਣਾ ਸੀ ਤੇ ਉਸ ਉਪਰੰਤ ਉਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕਰਨੀ ਸੀ। ਤੇ ਬਹੁਤ ਲੋਕ ਜਿਹੜੇ ਨੇ ਮੈਂ ਦੇਖੇ ਨੇ ਜੇਲ੍ਹਾਂ ਵਿੱਚ ਜਾਂਦੇ ਨੇ, ਜੇਲ੍ਹਾਂ ਚੋਂ ਬਾਹਰ ਆਉਂਦੇ ਨੇ। ਮੈਨੂੰ ਚੌਵੀ ਸਾਲ ਪੋਲਿਟਿਕਸ 'ਚ ਹੋ ਗਏ ਨੇ, ਬੜੇ ਲੋਕ ਦੇਖੇ ਨੇ ਔਰ ਹਰ ਵਾਰ ਪਾਰਟੀ ਵਰਕਰਾਂ ਦੇ ਵੱਲੋਂ welcome ਕੀਤਾ ਜਾਂਦਾ ਹੈ, ਉਹਨਾਂ ਨੂੰ ਆਰਗੇਨਾਈਜ਼ ਕੀਤਾ ਜਾਂਦਾ ਹੈ, ਲਾਮਬੰਦ ਕਰਕੇ ਉੱਥੇ ਲਿਆਇਆ ਜਾਂਦਾ ਹੈ ਉਹਨਾਂ ਨੂੰ ਕਿ ਜੇਲ੍ਹ ਚੋਂ ਬਾਹਰ ਆ ਰਿਹਾ ਸਾਡਾ ਨੇਤਾ। ਪਰ ਜਿਹੜਾ ਕੱਲ੍ਹ ਆਪ ਮੁਹਾਰੇ ਜਿਹੜਾ ਸਾਰਾ ਕੁਝ ਹੋ ਰਿਹਾ ਸੀ ਔਰ ਜਿਵੇਂ ਦੀ ਐਨਰਜੀ ਕੱਲ੍ਹ ਵੇਖਣ ਨੂੰ ਮਿਲ ਰਹੀ ਸੀ, ਮੇਰੇ ਖਿਆਲ 'ਚ ਮੈਂ ਲਾਈਫ ਇਸ ਤਰ੍ਹਾਂ ਦੀ ਐਨਰਜੀ ਜਿਹੜੀ ਹੈ ਕਿਸੇ ਨੇਤਾ ਦੇ ਜੇਲ੍ਹ ਤੋਂ ਬਾਹਰ ਆਉਣ ਤੇ ਨਹੀਂ ਵੇਖੀ, ਤੇ ਇੱਕ ਵੱਖਰੀ ਗੱਲ ਹੈ। ਇਹਦੇ ਨਤੀਜੇ
ਮਤਲਬ ਵੀ ਹੁਣ ਤੇਰਾਂ ਜ਼ੀਰੋ ਪੱਕੀ ਹੋ ਗਈ ਹੈ।
ਵੇਖੋ, ਮੈਂ ਇਹ ਕਹਿਣਾ ਕਿ ਤੁਸੀਂ ਇਹਦਾ ਨਤੀਜਾ ਜਿਹੜਾ ਹੈ ਜ਼ਰੂਰ ਤੁਸੀਂ ਹੁਣ ਜਦੋਂ ਅਰਵਿੰਦ ਜੀ ਅਜੇ ਪੰਜਾਬ 'ਚ ਆਉਣਗੇ ਤਾਂ ਤੁਸੀਂ ਵੇਖਿਓ ਵੀ ਇਹਦੇ ਨਾਲ ਹੋਰ ਜ਼ਿਆਦਾ ਜਿਹੜਾ ਬੂਸਟ ਉਹ ਮਿਲਣ ਵਾਲਾ।
ਕਿ ਉਪਲਬਧੀਆਂ ਕੀ ਨੇ, ਕਿਸ ਉਪਲਬਧੀਆਂ ਦੇ ਲੈ ਕੇ ਇਸ ਵਾਰ ਅਹ, ਚੋਣਾਂ ਨੂੰ ਜਿਹੜਾ ਹੈਗਾ ਅੱਗੇ ਵਧਾਇਆ ਜਾਏਗਾ, ਕਿਉਂਕਿ ਜਿੱਤ ਤੇ ਹੁਣ ਪੱਕੀ ਲੱਗ ਰਹੀ ਹੈ?
ਦੇਖੋ, ਜੇ ਤਾਂ ਤੁਸੀਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਤਾਂ ਪਰਫਾਰਮੈਂਸ ਨੂੰ ਲੈ ਕੇ ਕਰ ਰਹੇ ਹਾਂ।
ਅੱਛਾ, ਪਟਿਆਲੇ ਦੀ ਗੱਲ ਕਰਦੇ ਹਾਂ, ਕਿਉਂਕਿ ਡਾਕਟਰ ਬਲਬੀਰ ਨੂੰ ਜਿਤਾਉਣਾ।
ਮੈਂ ਉਹੀ ਗੱਲ ਕਰਦਾ ਨਾ, ਪਰਫਾਰਮੈਂਸ ਦੇ ਆਧਾਰ ਦੇ ਉੱਤੇ ਤੁਹਾਨੂੰ ਇਹ ਪਹਿਲੀ ਪਾਰਟੀ ਮਿਲੇਗੀ ਜਿਸ ਦੇ ਨੈਸ਼ਨਲ ਕਨਵੀਨਰ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਨੇ, ਜਿਹਨੇ ਐਲਾਨੀਆ ਇਹ ਗੱਲ ਕੀਤੀ ਹੋਵੇ ਵੀ ਜੇ ਪਿਛਲੇ ਸਾਡੇ ਦੋ ਸਾਲਾਂ ਦਾ ਕੰਮ ਪਸੰਦ ਆਇਆ ਤਾਂ ਸਾਨੂੰ ਤੁਸੀਂ ਵੋਟ ਪਾਓ, ਨਹੀਂ ਤਾਂ ਤੁਹਾਡੀ ਇੱਛਾ ਹੈ। ਔਰ ਜੇ ਮੈਂ ਤੁਹਾਨੂੰ ਉਪਲਬਧੀਆਂ ਗਿਣਾਵਾਂ, ਉਹਦੀ ਲਿਸਟ ਇੰਨੀ ਲੰਬੀ ਆ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇੱਕ ਨੌਕਰੀਆਂ ਦੀ ਗੱਲ ਕਰੀਏ, ਰੁਜ਼ਗਾਰ ਰੁਜ਼ਗਾਰ ਅੱਜ ਤੱਕ ਪਿਛਲੀ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਸ਼ੁਰੂ 'ਚ ਜੇ ਨੌਕਰੀ ਦਿੱਤੀ ਸੀਗੀ ਕਿਸੇ ਮੰਤਰੀ ਦੇ ਰਿਸ਼ਤੇਦਾਰ ਨੂੰ, ਕਿਸੇ ਐਮ ਐਲ ਏ ਦੇ ਰਿਸ਼ਤੇਦਾਰ ਨੂੰ, ਲੇਕਿਨ ਹੋਰ ਸਾਰੇ ਸੀਜ਼ਨ 'ਚ ਕੋਈ ਬਦਲੀਆਂ, ਪੰਜ ਸਾਲ ਦੇ ਵਿੱਚ ਕੋਈ ਉਹਨਾਂ ਨੇ ਨੌਕਰੀ ਦਿੱਤੀ ਨਹੀਂ। ਅਸੀਂ ਤਾਂ ਥੋੜ੍ਹੇ ਜਿਹੇ ਸਮੇਂ 'ਚ ਹੀ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਔਰ ਉਸ ਤੋਂ ਬਾਅਦ ਮੁਲਾਜ਼ਮ ਸੜਕਾਂ ਤੇ ਫਿਰ ਰਹੇ ਨੇ, ਰੈਗੂਲਰਾਈਜ਼ ਕੀਤੇ। ਆ ਮੈਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਰਿਟਾਇਰ ਹੋਇਆ, ਛੇ ਛੇ ਹਜ਼ਾਰ ਦੇ ਉੱਤੇ ਅਧਿਆਪਕ ਲੱਗੇ ਹੋਏ ਸੀਗੇ, ਉਹਨਾਂ ਦਾ ਤੀਹ ਤੀਹ ਹਜ਼ਾਰ ਸੈਲਰੀ ਹੋ ਗਈ ਹੈ ਔਰ ਪੱਕੇ ਕਰ ਦਿੱਤੇ ਨੇ। ਟੋਲ ਪਲਾਜ਼ਿਆਂ ਦੀ ਲੁੱਟ ਬੰਦ ਹੋ ਗਈ ਹੈ। ਇੱਕ ਖੁਦ ਜਿਹੜੀ ਇਹ ਸਾਡੇ ਸੰਸਦ ਤੇ ਅਸੈਂਬਲੀ ਮੈਂਬਰਾਂ ਨੇ ਲੁੱਟ ਪਾਈ ਹੋਈ ਸੀ, ਜਿਵੇਂ ਬਾਦਲ ਸਾਹਿਬ ਦਾ ਉਦਾਹਰਨ ਆਮ ਮਿਲਦੀ ਹੈ ਵੀ ਦਸ ਵਾਰ ਐਮ ਐਲ ਏ ਰਹੇ ਜਾਂ ਐਮ ਪੀ ਰਹੇ, ਰਿਟਾਇਰਮੈਂਟ ਤੋਂ ਬਾਅਦ ਉਹ ਸਾਰੀਆਂ ਹੀ ਪੈਨਸ਼ਨਾਂ ਮਿਲਦੀਆਂ ਨੇ, ਇੱਕ ਪੈਨਸ਼ਨ। ਮਤਲਬ ਕਿ ਇਹ ਗੱਲ ਆਪਣਾ ਨੁਕਸਾਨ ਕਰਾਉਣ ਵਾਲੀ ਪਾਰਟੀ ਵੀ ਇਹੀ ਹੈ, ਲੇਕਿਨ ਲੋਕਾਂ ਦਾ ਭਲਾ ਸੋਚਣ ਵਾਲੀ ਪਾਰਟੀ ਵੀ ਇਹੀ ਹੈ। ਅੱਜ ਪੰਜਾਬ ਦਾ ਕਿਸਾਨ ਸੁਖੀ ਹੈ, ਸਾਰਾ ਟੇਲਾਂ ਤੱਕ ਪਾਣੀ ਪਹੁੰਚ ਗਿਆ, ਜਿਹੜਾ ਕਿ ਅੱਜ ਤੱਕ ਪਹਿਲਾਂ ਕਦੀ ਗਿਆ ਹੀ ਨਹੀਂ ਹੈ। ਸਾਡੇ ਆਪਣੇ ਖੇਤਾਂ ਨੂੰ ਅਸੀਂ ਤਾਂ ਬੋਰ ਕਦੇ ਆਏ ਸੀ, ਹਰ ਇੱਕ ਸੀਜ਼ਨ ਚੱਲਦਾ ਜਾਂ ਦੋ ਸੀਜ਼ਨ ਵੱਧ ਤੋਂ ਵੱਧ, ਔਰ ਐਤਕੀ ਐਤਕੀ ਪਾਣੀ ਮਿਲਦਾ ਸਾਨੂੰ ਨਹਿਰੀ। ਔਰ ਇਹਦੇ ਨਾਲ ਕੀ ਹੋਣਾ, ਬਿਜਲੀ ਦੀ ਬਚਤ ਹੋਣੀ ਹੈ, ਔਰ ਉਸ ਜਿਹੜੀ ਬਿਜਲੀ ਦੀ ਬਚਤ ਤੋਂ ਸਾਡਾ ਰੈਵਨਿਊ ਬਣੇਗਾ, ਉਹ ਅਸੀਂ ਸਾਡੀਆਂ ਜਿਹੜੀਆਂ ਬੱਚੀਆਂ ਨੇ, ਭੈਣਾਂ ਨੇ, ਇੱਕ ਇੱਕ ਹਜ਼ਾਰ ਰੁਪਏ ਦੀ ਸਾਡੀ ਜਿਹੜੀ ਗਰੰਟੀ ਰਹਿੰਦੀ ਆ ਉਹ ਪੂਰੀ ਕਰਾਂਗੇ। ਸੋ ਮੇਰੇ ਖਿਆਲ ਦੇ ਵਿੱਚ ਪੰਜਾਬ ਦੀ, ਭਾਰਤ ਦੀ ਇੱਕੋ ਇੱਕ ਨੈਸ਼ਨਲ ਪਾਰਟੀ ਹੋਏਗੀ ਜਿਹਨੇ ਆਪਣੇ ਸਾਰੇ ਵਾਅਦੇ ਬਹੁਤ ਘੱਟ ਸਮੇਂ 'ਚ ਪੂਰੇ ਕੀਤੇ ਨੇ।
ਗਰੰਟੀ ਦੀ ਗੱਲ ਕੀਤੀ ਹੈਗੀ ਹੈ, ਅਹ ਜਿਸ ਤਰ੍ਹਾਂ ਕਿ ਹਜ਼ਾਰ ਰੁਪਏ, ਲੱਖ ਰੁਪਇਆ ਹੁਣ ਦੇਣ ਜਾ ਰਹੀ ਹੈ ਬੀਜੇਪੀ, ਕਦੇ ਅਕਾਲੀ ਦਲ ਕਹਿ ਰਹੀ ਹੈ ਕਿ ਅਸੀਂ ਲੱਖ ਰੁਪਏ, ਜਾਂ ਕਾਂਗਰਸ ਕਹਿ ਰਹੀ ਹੈ ਅਸੀਂ ਲੱਖ ਰੁਪਏ ਦੇਵਾਂਗੇ ਮਹਿਲਾਵਾਂ ਨੂੰ।
ਕਹਿਣ ਤੇ ਕਰਨੇ 'ਚ ਬਹੁਤ ਫਰਕ ਹੁੰਦਾ ਹੈ। ਆਪਾਂ ਲੱਖ ਕਹਿ ਦਈਏ ਐਵੇਂ ਤਾਂ ਮੋਦੀ ਸਾਹਿਬ ਨੇ ਪਹਿਲਾਂ ਵੀ ਆਪਾਂ ਨੂੰ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਰੁਪਇਆ ਖਾਤੇ 'ਚ ਆ ਜਾਏਗਾ, ਤਾਂ ਪੰਦਰਾਂ ਲੱਖ ਕਿਉਂ ਨਹੀਂ ਆਇਆ ਖਾਤੇ ਵਿੱਚ? ਅਗਰ ਜੋ ਆਪਾਂ ਕਰ ਸਕਦੇ ਹਾਂ ਉਸੇ ਚੀਜ਼ ਦੀ ਗਰੰਟੀ ਦਈਏ। ਅਗਰ ਇੱਕ ਹਜ਼ਾਰ ਦੀ ਗਰੰਟੀ ਦਿੱਤੀ ਹੈ ਤਾਂ ਇੱਕ ਹਜ਼ਾਰ ਰੁਪਇਆ ਸਾਡੇ ਮਾਨ ਸਾਹਿਬ ਅਰਵਿੰਦ ਕੇਜਰੀਵਾਲ ਜੀ ਦਿੱਲੀ ਵਿੱਚ ਲਾਗੂ ਕਰ ਚੁੱਕੇ ਨੇ ਤੇ ਪੰਜਾਬ ਵਿੱਚ ਵੀ ਬਹੁਤ ਜਲਦੀ ਲਾਗੂ ਹੋ ਜਾਏਗਾ।
ਅਹ ਪੰਜਾਬ 'ਚ ਵੀ ਬਹੁਤ ਜਲਦੀ ਲਾਗੂ ਹੋ ਜਾਣਗੇ। ਸੰਧੂ ਸਾਹਿਬ, ਹੁਣ ਜਿੱਤ ਤੇ ਲੱਗ ਰਹੀ ਹੈ ਨਿਰਭਰ, ਕਿਉਂਕਿ ਕੱਲ੍ਹ ਨੋਮੀਨੇਸ਼ਨ ਭਰਿਆ ਜਾਏਗਾ, ਉਸ ਤੋਂ ਬਾਅਦ ਤੇ ਲੱਗ ਰਿਹਾ ਕਿ ਕੇਜਰੀਵਾਲ ਸਾਹਿਬ ਵੀ ਅਹ, ਪਟਿਆਲੇ ਦੇ ਵਿੱਚ ਆ ਸਕਦੇ ਨੇ।
ਬਿਲਕੁਲ ਬਿਲਕੁਲ, ਆ ਕੇਜਰੀਵਾਲ ਸਾਹਿਬ ਦੇ ਪ੍ਰੋਗਰਾਮ ਜਿਹੜੇ ਨੇ, ਜਿਵੇਂ ਪਰਸੋਂ ਨੂੰ ਹੈਗਾ ਜਿਹੜਾ ਪ੍ਰੋਗਰਾਮ ਉਹ ਕੁਰੂਕਸ਼ੇਤਰ ਦਾ, ਤੇ ਇਸ ਤੋਂ ਬਾਅਦ ਬਾਕੀ ਜਿਹੜੇ ਪੰਜਾਬ ਦੇ ਪ੍ਰੋਗਰਾਮ ਵੀ ਲਗਾਤਾਰ ਚੱਲਣਗੇ। ਇੱਕ ਜੂਨ ਤੋਂ ਪਹਿਲਾਂ ਪਹਿਲਾਂ ਜਿਹੜਾ, ਕਿਉਂਕਿ ਦੋ ਜੂਨ ਤੱਕ ਉਹਨਾਂ ਦੀ ਬੇਲ ਦਾ ਹੈਗਾ, ਉਸ ਤੋਂ ਪਹਿਲਾਂ ਸਾਰਾ ਪ੍ਰਚਾਰ ਦੇ ਵਿੱਚ ਮੇਰੇ ਖਿਆਲ 'ਚ ਰੋਜ਼ ਇੱਕ ਇੱਕ ਦੋ ਦਿਨ 'ਚ ਦੋ ਦੋ ਰੈਲੀਜ਼ ਜਿਹੜੀਆਂ ਨੇ ਉਹ ਪੰਜਾਬ 'ਚ ਹੋਣਗੀਆਂ।
ਤੇ ਉਹਦਾ ਤੁਸੀਂ ਵੇਖੋਗੇ ਕਿ ਬਹੁਤ ਅੱਛਾ ਨਤੀਜਾ ਜਿਹੜਾ ਸਾਹਮਣੇ ਆਏਗਾ।
ਜਿੱਤ ਦੇਖਣ ਨੂੰ ਮਿਲੀ ਹੈ, ਕਿਉਂਕਿ ਕ- ਕਿਹਾ ਜਾ ਰਿਹਾ ਸੀ ਕਿ ਕੇਜਰੀਵਾਲ ਸਾਹਿਬ ਬਾਹਰ ਨਹੀਂ ਆਉਣਗੇ ਤੇ ਨ- ਇਹ ਸੀਟਾਂ ਸੀਟਾਂ ਜਿੱਤੀਆਂ ਵੀ ਨਹੀਂ ਜਾਣਗੀਆਂ ਗੀਆਂ, ਪਰ ਜਿਸ ਤਰ੍ਹਾਂ ਹੀ ਕੱਲ੍ਹ ਆਏ ਤੇ ਉਲਟ ਹੋ ਗਿਆ ਸਾਰਾ।
ਐਨਰਜੀ ਦੁੱਗਣੀ ਹੋ ਗਈ ਹੈ, ਕਈ ਗੁਣਾ ਹੋ ਗਈ ਹੈ।
ਮਹਿਲਾਵਾਂ ਨਾਲ ਗੱਲ ਕਰ। ਮੈਮ, ਲੱਖ ਰੁਪਇਆ ਆ ਗਿਆ, ਮਿਲੇਗਾ? ਲੱਗ ਰਿਹਾ ਕਿ ਬੀਜੇਪੀ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਲੱਖ ਰੁਪਇਆ ਦਿੱਤਾ ਜਾਏਗਾ?
ਇਹ ਬੀਜੇਪੀ ਦੇ ਲੋਲੀਪੌਪ ਜੀ, ਪੰਦਰਾਂ ਪੰਦਰਾਂ ਲੱਖ ਰੁਪਇਆ ਜੇ ਤਾਂ ਅਕਾਊਂਟ 'ਚ ਆ ਗਿਆ, ਫਿਰ ਤਾਂ ਇੱਕ ਲੱਖ ਰੁਪਇਆ ਵੀ ਆ ਜਾਊਗਾ। ਇਹ ਲੋਲੀਪੌਪ ਦੇ ਕੇ ਇਹਨਾਂ ਨੂੰ ਲੱਗਦਾ ਵੀ ਹੁਣ ਫੇਰ ਅਸੀਂ ਦਸ ਸਾਲਾਂ ਬਾਅਦ ਸਰਕਾਰ ਬਣਾ ਲਾਂਗੇ। ਅਜਿਹਾ ਕੁਛ ਨਹੀਂ ਹੈ, ਨਾ ਇਹਨਾਂ ਦੇ ਲੋਕ ਝਾਂਸੇ 'ਚ ਆਉਣਗੇ। ਆਮ ਆਦਮੀ ਪਾਰਟੀ ਨੇ ਸਾਰੀਆਂ ਜਿੰਨੀਆਂ ਗਰੰਟੀਆਂ ਵਾਅਦੇ ਕੀਤੇ ਸੀਗੇ, ਉਹ ਪੂਰੇ ਵੀ ਕੀਤੇ ਨੇ। ਮਹਿਲਾਵਾਂ ਦੀ ਗਰੰਟੀ ਵਾਲਾ ਜਿਹੜਾ ਵਾਅਦਾ ਹੈਗਾ, ਉਹ ਵੀ ਬਹੁਤ ਜਲਦੀ ਪੂਰਾ ਹੋ ਜਾਏਗਾ। ਸੋ ਆਮ ਆਦਮੀ ਪਾਰਟੀ ਦੀ ਕਹਿਣੀ ਤੇ ਕਥ- ਕਥਨੀ ਦੇ ਵਿੱਚ ਫਰਕ ਹੈ। ਬੀਜੇਪੀ ਜੋ ਕਰ ਰਹੀ ਹੈ, ਉਹ ਪਿਛਲੇ ਦਸ ਸਾਲਾਂ ਤੋਂ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ। ਜਿਹੜੀ ਮੁੱਦਿਆਂ ਦੀ ਗੱਲ ਕੋਈ ਨਹੀਂ ਕਰਦਾ, ਬਸ ਇਹ ਹੈ ਵੀ ਕਿਹੜੀ ਸਰਕਾਰ ਆਊਗੀ, ਕੀ ਆਊਗੀ। ਮੁੱਦਿਆਂ ਤੇ, ਮਹਿੰਗਾਈ ਤੇ ਜੇ ਉਹ ਬੀਜੇਪੀ ਦੱਸ ਨਹੀਂ ਰਹੀ ਵੀ ਮਹਿੰਗਾਈ ਸਿਖਰਾਂ ਤੇ ਪਹੁੰਚੀ ਹੈ। ਸਾਡੇ ਦਸ ਸਾਲਾਂ ਦੇ ਦੌਰਾਨ ਜਿਹੜਾ ਸਿਲੰਡਰ ਚਾਰ ਸੌ ਦਾ ਸੀ, ਉਹ ਬਾਰਾਂ ਬਾਰਾਂ ਸੌ ਤੱਕ ਪਹੁੰਚਿਆ ਹੋਇਆ। ਸੋ ਇਹਨਾਂ ਦੇ ਜਿਹੜੀਆਂ ਗੱਲਾਂ ਦੇ ਵਿੱਚ ਕੋਈ ਨਹੀਂ ਆਏਗਾ। ਇਸ ਵਾਰ ਜਿਹੜੀ ਇੰਡੀਆ ਗੱਠਜੋੜ ਦੀ ਸਰਕਾਰ ਹੈ, ਉਹ ਬਣੇਗੀ।
ਤੁਸੀਂ ਇਹ ਦੱਸੋ ਵੀ ਪਹਿਲਾਂ ਕਦੇ ਕਿਸੇ ਸਰਕਾਰ ਨੇ ਛੇ ਛੇ ਮਹੀਨੇ ਦੇ ਕਾਰਜਕਾਲ ਦੀਆਂ ਪ੍ਰਾਪਤੀਆਂ, ਸਾਲ ਦੀਆਂ ਪ੍ਰਾਪਤੀਆਂ, ਡੇਢ ਦੋ ਸਾਲ ਦੀਆਂ ਪ੍ਰਾਪਤੀਆਂ, ਕਦੇ ਪ੍ਰਾਪਤੀਆਂ ਗਿਣਾਈਆਂ ਸੀ? ਮੇਰੇ ਖਿਆਲ 'ਚ ਪ੍ਰਾਪਤੀਆਂ ਕਿਸੇ ਸਰਕਾਰ ਨੇ ਪਹਿਲਾਂ ਗਿਣਾਈਆਂ ਹੀ ਨਹੀਂ ਹੋਣਗੀਆਂ। ਇਹ ਪਹਿਲੀ ਸਰਕਾਰ ਹੈ ਜਿਹੜੀ ਸਾਲ ਬਾਅਦ ਵੀ ਕਹਿ ਰਹੀ ਹੈ ਇੱਕ ਸਾਲ ਦੀਆਂ ਆਹ ਪ੍ਰਾਪਤੀਆਂ। ਇਹਦਾ ਮਤਲਬ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਹੇ ਨੇ ਨਾ। ਇੰਨੀ ਜ਼ਰੂਰਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰ ਸਕਦੀ।
ਇੱਕ ਤੁਹਾਨੂੰ ਮੈਂ ਧੰਨਵਾਦ ਕਰਾਂਗਾ ਸਾਰੇ ਵੀ ਜਿੰਨੇ ਤੁਹਾਡੇ ਵਰਗੇ ਬਿਲਕੁਲ ਨਿਰਪੱਖ ਪੱਤਰ ਪ੍ਰੇਰਕ ਨੇ। ਤੁਸੀਂ ਇੱਕ ਗੱਲ ਨੂੰ ਦੇਖੋ ਕਿੰਨਾ ਉਭਾਰਿਆ। ਅੱਜ ਮੋਦੀ ਦੇ ਭਾਸ਼ਣ ਜਿਹੜੇ ਨੈਸ਼ਨਲ ਟੀਵੀ ਤੇ ਆ ਰਹੇ ਨੇ, ਤੁਹਾਡੇ ਰਾਹੀਂ ਉਹਦਾ ਵਿਸ਼ਲੇਸ਼ਣ ਕੀਤਾ ਜਾ ਰਿਹਾ, ਉਹ ਬੜੀ ਕਮਾਲ ਦੀ ਗੱਲ ਹੈ। ਕਿਉਂ? ਉਹਦੇ ਜਿੰਨੇ ਵੀ ਭਾਸ਼ਣ ਨੇ ਸਾਰੇ ਹੀ ਮੁੱਦੇ ਰਹਿਤ ਨੇ। ਉਹਨੇ ਗੱਲ ਕਰਨੀ ਹੈ, अगर ये सरकार गठ इंडिया गठबंधन की आ जाती है तो अगर आपके पास दो भैंसे हैं, एक ले जाएंगे, आपका एक्सरे मशीन से मंगलसूत्र ले जाए। ਕਹਿਣ ਦਾ ਭਾਵ ਇਹ ਵੀ ਇਹ ਤੁਸੀਂ ਵੀ ਬਹੁਤ ਇਸ ਵੇਲੇ ਰੋਲ ਪਲੇ ਕਰ ਰਹੇ ਹੋ ਵੀ ਇੰਡੀ- ਭਾਰਤ ਦੀ ਐਤਕੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਉਹ ਲੋਕਾਂ ਦੀ ਸਰਕਾਰ ਹੋਵੇ, ਜਿਵੇਂ ਸਾਡੀ ਦਿੱਲੀ ਔਰ ਪੰਜਾਬ 'ਚ।
ਸੋ ਬਹੁਤ ਬਹੁਤ ਧੰਨਵਾਦ ਹੈ। ਇਹ ਸਨ ਆਮ ਆਦਮੀ ਪਾਰਟੀ ਤੋਂ ਵਰਕਰ ਤੇ ਜਿਹੜੇ ਲੇਡੀਜ਼, ਉਹਨਾਂ ਨੇ ਆਪਣੀਆਂ ਉਪਲਬਧੀਆਂ ਗਿਣਾਈਆਂ ਤੇ ਕਹਿ- ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਹੈਗੀ ਪਟਿਆਲਾ ਸੀਟ ਜਿੱਤਾਂਗੇ, ਨਾਲ ਹੀ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਨਾਲ ਇਹ ਜਿੱਤ ਪ੍ਰਾਪਤ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।